ਮਹਿਕਪ੍ਰੀਤ ਦੀ, ਮੁਸ਼ਕਪ੍ਰੀਤ ਜਿਹਨੂੰ ਆਪਾਂ ਸੋਸ਼ਲ ਮੀਡੀਆ ਤੇ ਜਾਣਦੇ ਆ, ਉਹਦੇ ਬਾਰੇ ਭਾਜੀ ਬਹੁਤ ਸਰਚ ਕਰਕੇ ਆਏ ਨੇ ਅੱਜ। ਅੱਜ ਕਹਿੰਦੇ ਕਿ ਮੈਂ ਧੂੜਾਂ ਪੜ ਦੇਣੀਆਂ ਨੇ, ਸਾਰਾ ਪੋਡਕਾਸਟ ਉਹਦੇ ਬਾਰੇ ਕਰ ਦੇਣਾ।
ਸੁਰਲੀ ਕਿਹਦੇ ਕਰਕੇ ਅਸੀਂ ਰੌਲਾ ਪਾਈਦਾ ਕਿ ਗੰਦ ਵੱਧ ਰਿਹਾ, ਇਹਨਾਂ ਤੇ ਨੱਥ ਪਾ ਲਓ, ਨਹੀਂ ਤੇ ਪੰਜਾਬ ਦੀਆਂ ਧੀਆਂ ਭੈਣਾਂ ਇਦਾਂ ਦੀਆਂ ਨਿਕਲਦੀਆਂ ਤੇ ਨਿਕਲ ਰਹੀਆਂ ਨੇ। ਆ ਮੁਸ਼ਕਪ੍ਰੀਤ ਜੀ ਦੀ ਆਪਾਂ ਗੱਲ ਕਰਨੀ ਹੈ, ਮਹਿਕਪ੍ਰੀਤ ਇਹਦਾ ਅਸਲ ਨਾਮ ਹੈ, ਉੱਦਾਂ ਮੁਸ਼ਕਪ੍ਰੀਤ ਪਾਇਆ ਚਲੋ ਅਸੀਂ। ਇਹ ਸੁਰਲੀਨ ਨੂੰ ਕਰਦੀ ਸੀ ਫੋਲੋ, ਇਹਨੇ ਸਟੋਰੀ ਵੀ ਪਾਈ ਅੱਜ ਤੋਂ ਬੜੇ ਪੰਜ ਛੇ ਮਹੀਨੇ ਪਹਿਲਾਂ। ਸੁਰਲੀਨ ਨੇ ਨਾ ਇਹਦੀ ਸਟੋਰੀ ਕੋਈ ਲਾਈਕ ਲਾਈਕ ਕੀਤੀ ਤੇ ਇਹਨੇ ਫਿਰ ਨਾ ਰਿਪਲਾਈ 'ਚ ਬਿਗ ਸਿਸਟਰ ਲਿਖ ਕੇ ਪਾਇਆ ਸੁਰਲੀਨ ਨੂੰ, ਵੱਡੀ ਭੈਣ ਮੰਨਦੀ। ਤੇ ਜਿਹੜੀ ਕੁੜੀ ਸੁਰਲੀਨ ਨੂੰ ਵੱਡੀ ਭੈਣ ਮੰਨਦੀ ਹੋਵੇ ਤੇ ਸੋਚ ਲਓ ਉਹਨੇ ਚੰਨ ਤੇ ਚੜਾਉਣਾ ਚੜਾਉਣਾ ਕੋਈ ਨਾ ਕੋਈ। ਹਾਂਜੀ, ਤੇ ਮੁਸ਼ਕ ਦੀ ਤੁਹਾਨੂੰ ਮੈਂ ਗੱਲ ਦੱਸਾਂ, ਜੇ ਇਹਨੂੰ ਕਿਸੇ ਨੂੰ ਨਹੀਂ ਪਤਾ, ਕੁੜੀ ਇੱਕ ਵਲੋਗ ਬਣਾਉਂਦੀ ਹੈ ਤੇ ਹੁਣ ਉਹਦਾ ਕੋਈ ਸੱਤਵਾਂ ਅੱਠਵਾਂ ਇਸ ਟਾਈਮ ਬॉयਫ੍ਰੈਂਡ ਹੈ ਉਹਦਾ, ਤੇ ਉਮਰ ਹੈ ਆਹ ਤੇਰਾਂ ਅਕਤੂਬਰ ਨੂੰ ਜਿਹੜੀ ਲੰਘ ਕੇ ਗਈ ਏ ਇਸੇ ਮਹੀਨੇ ਦੀ, ਅਠਾਰਾਂ ਸਾਲਾਂ ਦੀ ਅਜੇ ਹੋਈ ਏ
ਓਏ ਹੋਏ ਹੋਏ ਹੋਏ।
ਤੇ ਸੱਤ ਅੱਠ ਬॉयਫ੍ਰੈਂਡ ਝੜਕਾ ਵੀ ਦਿੱਤੇ ਨੇ ਅਗਲੀ ਨੇ। ਫਰਜੀ ਭਾਜੀ ਵੇਖ ਲਓ, ਬੜੀ ਦੁਨੀਆ ਐਡਵਾਂਸ ਯਾਰ ਇਸ ਉਮਰ 'ਚ। ਚਲੋ ਵੱਧ ਤੋਂ ਵੱਧ ਕਿਤੇ ਇੱਕ ਮੰਨ ਲਓ ਇੱਕ, ਹਨਾ?
ਨਹੀਂ, ਦੋ ਵੀ ਮੰਨ ਲਓ।
ਅੱਛਾ ਚਲੋ ਦੋ, ਚਲੋ ਲਾ ਲਓ, ਪਰ ਨਹੀਂ ਯਾਰ ਦੋ ਜ਼ਿਆਦਾ ਹੀ ਹੋ ਜਾਂਦੇ ਨੇ ਅਠਾਰਾਂ ਸਾਲਾਂ ਦੀ ਮੈਨੂੰ ਲੱਗਦਾ। ਚਲੋ ਇੱਕ ਇੱਕ ਅੱਧਾ ਲਾ ਲਓ, ਪਰ ਸੱਤ ਅੱਠ ਫਰੈਸ਼ ਭਾਜੀ ਇਸ ਉਮਰ 'ਚ ਬਹੁਤ ਤਕੜੀ। ਮੈਂ ਕਹਿੰਦਾ ਆ ਵੇਖੋ ਤੁਹਾਨੂੰ ਮੈਂ ਇਹਦੀਆਂ ਗੱਲਾਂ ਬਾਤਾਂ ਸੁਣਾਵਾਂ। ਪਹਿਲਾਂ ਤੇ ਬॉयਫ੍ਰੈਂਡ ਬਾਰੇ ਦੱਸਾਂ, ਕਿੰਨੇ ਬॉयਫ੍ਰੈਂਡ ਸੀ ਹੈਂ?
ਹਾਂ ਦੱਸੋ ਦੱਸੋ ਬਾਈ ਦੱਸੋ। ਅੱਜ ਕੱਲ੍ਹ ਮੈਂ ਇਹਨਾਂ ਟੌਪਿਕਾਂ ਬਾਰੇ ਸੁਣਨ 'ਚ ਬਹੁਤ ਇੰਟਰਸਟਿਡ ਆ।
ਤੁਸੀਂ ਤੁਸੀਂ ਸੁਣੋ ਇਹਦੇ ਇਹਦੇ ਕਾਰਨਾਮੇ ਸੁਣੋ ਇਸ ਔਰਤ ਦੇ। ਇਹ ਫਰੈਸ਼ ਭਾਜੀ ਪੰਦਰਾਂ ਸਾਲ ਦੀ ਉਮਰ 'ਚ ਇਹਨੇ ਇਹ ਜਿਹੜੀ ਸਾਰੀ ਰਿਸਰਚ ਨਾ ਸਾਨੂੰ ਰਿੰਪਲ ਭਾਜੀ ਨੇ ਕਰਕੇ ਦਿੱਤੀ, ਰਿੰਪਲ ਰਿਮਸ ਭਾਜੀ ਨੇ। Thank you Rimple Rims ਭਾਜੀ। ਇਹ ਹਾਂ ਵੱਡੀ ਪੋਨੀ ਵਾਲੇ, ਤੂੰ ਦਾ ਨਾਂ ਵੱਡੀ ਪੋਨੀ ਵਾਲੇ ਪਾਇਆ।
ਵੱਡੀ ਪੋਨੀ ਵਾਲੇ। ਹਾਂ ਨਹੀਂ, ਉਹ ਪੋਨੀ ਜਿਹੀ ਕਰਕੇ ਰੱਖਦਾ ਨਾ ਵਿਚਾਰਾ, ਤਾਂ ਕਰਕੇ।
ਅੱਛਾ ਅੱਛਾ। ਤੇ ਹਾਂ, ਮੁਸ਼ਕਪ੍ਰੀਤ ਨੇ ਪੰਦਰਾਂ ਸਾਲ ਦੀ ਉਮਰ 'ਚ ਪਹਿਲਾ ਬॉयਫ੍ਰੈਂਡ ਬਣਾਇਆ ਫਰੈਸ਼ ਭਾਜੀ, ਪੰਦਰਾਂ ਸਾਲ ਦੀ ਉਮਰ 'ਚ, ਠੀਕ ਹੈ।
ਓਕੇ,
ਫਿਰ ਦੂਜਾ ਆਸ਼ਿਕ ਬਣਾਇਆ ਹਰਮਨ, ਹਰਮਨ ਮੁੰਡਾ। ਇਹ ਹਰਮਨ ਨਾਂ ਯਾਦ ਰੱਖਿਓ, ਇਹ ਹਰਮਨ ਮੁੰਡੇ ਦੇ ਨਾਲ ਹੀ ਹੁਣ ਭੱਜੀ ਏ, ਠੀਕ ਹੈ। ਤੇ ਇਹ ਅਜੇ ਤੱਕ ਅਠਾਰਾਂ ਸਾਲਾਂ ਦਾ ਹਰਮਨ ਹੋਇਆ ਨਹੀਂ, ਆਪ ਹੋ ਗਈ ਅਠਾਰਾਂ ਸਾਲਾਂ ਦੀ ਪਰ ਹਰਮਨ ਨਹੀਂ ਹੋਇਆ। ਹਰਮਨ ਨੂੰ ਹੁਣ ਯਾਦ ਰੱਖਿਓ, ਪੰਦਰਾਂ ਸਾਲਾਂ ਦੀ ਉਮਰ 'ਚ ਪਹਿਲਾ ਬॉयਫ੍ਰੈਂਡ ਬਣਦਾ ਅਰਸ਼, ਠੀਕ ਹੈ। ਤੇ ਅਰਸ਼ ਦੇ ਨਾਲ ਗੱਲ ਕਰਦੇ ਕਰਦੇ ਨਾ ਇਹ ਹਰਮਨ ਨਾਲ ਵੀ ਗੱਲਾਂ ਮਾਰਦੀ ਸੀ, ਠੀਕ ਹੈ। ਤੇ ਹਰਮਨ ਨੂੰ ਕਹਿੰਦੀ ਸੀ ਕਿ ਮੈਂ ਬਹੁਤ ਦੁਖੀ ਹਾਂ, ਮੈਨੂੰ ਘਰੋਂ ਭਜਾ ਕੇ ਲੈ ਜਾ। ਅੱਛਾ, ਇਹ ਕੁੜੀਆਂ ਬਹੁਤ ਕਹਿੰਦੀਆਂ ਰਹਿੰਦੀਆਂ ਨੇ ਹਰ ਇੱਕ ਨੂੰ ਹੀ, ਮੈਂ ਬਹੁਤ ਦੁਖੀ ਹਾਂ ਯਾਰ, ਮਾਂ ਬਾਪ ਮੈਂ ਕਹਿੰਦਾ ਕਿੱਥੇ ਤੱਕ ਜ਼ੋਰ ਲਾ ਦਿੰਦਾ, ਤੇ ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਡਿਪਰੈਸ਼ਨ 'ਚ ਰਹਿੰਦੀ ਹਾਂ, ਮੈਂ ਤੁਹਾਨੂੰ ਨਹੀਂ ਪਤਾ ਮੈਂ ਕਿੱਦਾਂ ਆਪਣੇ ਪੈਰਾਂ 'ਤੇ ਹੋਈ ਯਾਰ ਕੀ, ਠੀਕ ਹੈ। ਫਿਰ ਹਰਮਨ ਨਾਲ ਗੱਲ ਕਰਦੇ ਕਰਦੀ ਏ ਇੱਕ ਹੋਰ ਇਹਦੀ ਜ਼ਿੰਦਗੀ 'ਚ ਮੁੰਡਾ ਆਉਂਦਾ ਲਵ ਗਿੱਲ। ਹਾਂਜੀ, ਆਲਰੇਡੀ ਦੋ ਮੁੰਡਿਆਂ ਨਾਲ ਗੱਲਬਾਤ ਕਰ ਰਹੀ ਏ ਤੇ ਤੀਸਰੇ ਮੁੰਡੇ ਦੀ ਐਂਟਰੀ ਹੁੰਦੀ ਲਵ ਗਿੱਲ ਦੀ, ਠੀਕ ਹੈ।
ਉਹਦੇ ਨਾਲ ਭੱਜ ਜਾਂਦੀ ਫਰੈਸ਼ੀ ਭਾਜੀ ਇਹ। ਉਹਦੇ ਨਾਲ ਕਿਉਂ ਭੱਜਦੀ? ਉਹਦੇ ਨਾਲ ਕਿਉਂ ਭੱਜਦੀ? ਸੁਣੀ ਸੁਣੀ ਗੱਲ, ਕਿਉਂ ਭੱਜਦੀ? ਜਸਟੀਫਿਕੇਸ਼ਨ ਦਿੱਤੀ ਨੇ।
ਦੱਸ ਸਕਦੇ ਹੋ ਤੁਸੀਂ ਐਡੀ ਵਜ੍ਹਾ ਕੀ ਬਣੀ? ਪਿਆਰ ਤੁਸੀਂ ਕਿਸੇ ਹੋਰ ਨਾਲ ਕਰ ਰਹੇ ਹੋ, ਉਸ ਤੋਂ ਬਾਅਦ ਨਵਾਂ ਬੰਦਾ ਲੱਭਦੇ ਹੋ, ਉਹਦੇ ਨਾਲ ਸਤਾਈ ਦਿਨ ਗੱਲਬਾਤ ਕਰਦੇ ਹੋ, ਅਠਾਈਵੇਂ ਦਿਨ ਤੁਸੀਂ ਭੱਜ ਲੈਂਦੇ ਹੋ, ਤੀਹ ਦਿਨ ਤੁਸੀਂ ਉੱਥੇ ਰਹਿੰਦੇ ਹੋ।
ਹਾਂਜੀ। ਹਾਂਜੀ। ਉਹ ਸਿਰਫ ਇੱਕ ਗੁੱਸਾ, ਹਾਂ, ਹਾਂਜੀ, ਬਿਲਕੁਲ। ਇੱਕ ਮੇਰਾ ਗੁੱਸੇ 'ਚ ਇੱਕ ਸਟੈਪ ਚੱਕਿਆ ਸੀ, ਜੋ ਕਿ ਜੇ ਜਿਹੜੇ ਸਟੈਪ ਨੇ ਮੇਰੀ ਅੱਜ ਦੇ ਟਾਈਮ 'ਚ ਨਾ ਜ਼ਿੰਦਗੀ ਛੱਡੋ ਵੀ ਮੈਨੂੰ ਲੋਕ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਝ ਬੋਲਦੇ ਆ, ਬਟ ਉਹ ਰਿਐਲਿਟੀ ਮੇਰੀ ਲਾਈਫ ਦੀ ਬਿਲਕੁਲ ਵੀ ਨਹੀਂ ਹੈਗੀ ਗੀ ਜਿਹੜੇ ਮੁੰਡੇ ਨਾਲ ਮੈਂ ਗਈ ਆ। ਬਟ ਉਹ ਜਿਹੜਾ ਮੁੰਡਾ ਹੈ ਨਾ, ਬੇਸ਼ੱਕ ਮੇਰੀ ਰਿਐਲਿਟੀ ਨਹੀਂ ਸੀ, ਮੈਂ ਅੱਜ ਮੰਨ ਰਹੀ ਹਾਂ ਮੇਰੀ ਜ਼ਿੰਦਗੀ।
ਗੁੱਸੇ 'ਚ ਕਹਿੰਦੀ ਮੈਂ ਚੱਲ ਗਈ ਉਹਦੇ ਨਾਲ। ਜਦੋਂ ਤੈਨੂੰ ਗੁੱਸਾ ਚੜਦਾ ਤੂੰ ਕੀ ਕਰਦਾ ਫਰੈਸ਼ੀ ਭਾਜੀ?
ਓਹੋ, ਮੈਂ ਤੋੜਦਾ ਕੁਛ ਨਾ ਕੁਛ ਘਰੇ।
ਇਹ ਭੱਜਦੀ ਏ, ਇਹ ਬॉयਫ੍ਰੈਂਡ ਬਣਾਉਂਦੀ ਗੁੱਸੇ 'ਚ।
ਉਹ ਯਾਰ ਕੀ ਪਤਾ ਕੀ ਪਤਾ ਅਗਲੀ ਨੂੰ ਸ਼ੌਂਕ ਹੋਵੇ ਓਲੰਪਿਕਸ 'ਚ ਜਾਣ ਦਾ ਅੱਗੇ ਭਾਜੀ, ਭੱਜਣ ਦਾ, ਤੇ ਕੀ ਪਤਾ ਉਧਰ ਜਾ ਸਕਦਾ। ਕਿਤੇ ਤੇਜ਼ ਭੱਜੀ ਸੀ ਕਿ ਸਲੋ ਭੱਜੀ ਸੀ?
ਵੇਲਾ ਹੈਂ, ਭੱਜ ਤੇਜ਼ ਹੀ ਭੱਜਦੀ, ਜਿਹੜੇ ਅਠਾਰਾਂ ਸਾਲਾਂ ਦੀ ਉਮਰ 'ਚ ਸੱਤਵਾਂ ਅੱਠਵਾਂ ਬॉयਫ੍ਰੈਂਡ ਬਣਾ ਕੇ ਭੱਜ ਗਈ, ਤੇਜ਼ ਹੀ ਭੱਜਦੀ ਫਿਰ। ਹੈਂ, ਫਿਰ ਉਹਦੇ ਨਾਲ ਅਠਾਈ ਦਿਨ ਰਹੀ ਲਵ ਗਿੱਲ ਦੇ ਨਾਲ, ਤੇ ਉਹਦੀ ਮੰਮੀ ਨੂੰ ਪਸੰਦ ਨਹੀਂ ਸੀ।
ਅੱਛਾ,
ਹੈ, ਉਹਨਾਂ ਨੇ ਭਜਾ ਭਜੂ ਦਿੱਤੀ ਵੀ ਧੀਏ ਤੂੰ ਜਾ ਇੱਥੋਂ, ਤੂੰ ਕੀ ਮੂੰਹ ਚੱਕ ਕੇ ਆ ਗਈ ਮੈਂ, ਹੈ ਸਾਡੇ ਘਰ ਨਾ ਕੋਈ ਤੇਰਾ ਵਿਆਹ। ਤੇ ਚੂੜਾ ਚੂੜਾ ਚਾੜਾ ਪਾ ਕੇ ਰਹਿੰਦੀ ਸੀ ਉੱਥੇ, ਰੀਲਾਂ ਬਣਾਉਂਦੀ ਸੀ ਉਹਦੇ।
ਉਹੀ ਗੱਲ, ਪਰ ਵਿਆਹ ਤਾਂ ਰਜਿਸਟਰਡ ਹੀ ਨਹੀਂ ਹੋ ਸਕਦਾ ਫਿਰ ਉਸ ਟਾਈਮ 'ਚ, ਵਿਆਹ ਰਜਿਸਟਰਡ ਹੀ ਨਹੀਂ ਹੋ ਸਕਦਾ ਇੰਡੀਆ 'ਚ।
ਆਹੋ, ਵਿਆਹ ਤੇ ਦਾ ਰਜਿਸਟਰ ਹੋਇਆ ਹੀ ਨਹੀਂ, ਪਰ ਇਹ ਤੇ ਕੇਸ ਹੋ ਗਿਆ। ਇਹ ਦੋ ਕੁ ਦਿਨ ਜੇਲ੍ਹ ਰਹੀ ਤੇ ਮੰਮੀ ਡੈਡੀ ਨੂੰ ਲਿਆਏ ਵਾਪਸ।
ਓਹੋ, ਅੱਛਾ।
ਹਾਂ, ਇਹ ਵਾਪਸ ਆ ਗਈ। ਫਿਰ ਇਹਦੀ ਜ਼ਿੰਦਗੀ 'ਚ ਮੁੰਡਾ ਆਂਦਾ ਚਾਹਲ, ਇਹ ਚਾਹਲ ਆਂਦਾ। ਫਿਰ ਇੱਕ ਮੁੰਡਾ ਆਂਦਾ ਅਰਸ਼, ਉਹ ਟੇਲਰ ਦਾ ਕੰਮ ਕਰਦਾ ਸੀ, ਦਰਜੀ ਹੀ। ਫਿਰ ਇੱਕ ਸਲੂਨ ਵਾਲਾ ਮੁੰਡਾ ਆਂਦਾ ਇਹਦੇ, ਹਾਂ ਸਲੂਨ ਵਾਲਾ ਮੁੰਡਾ ਆਂਦਾ ਇਹਦੀ ਜ਼ਿੰਦਗੀ 'ਚ।
ਹੂੰ, ਦੁਬਾਰਾ
ਤੇ ਇਹਨਾਂ ਮੁੰਡਿਆਂ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਨਾ ਇਹਦੀ ਚੈਟ ਲੀਕ ਹੁੰਦੀ ਏ। ਰਿੰਪਲ ਰਿੰਪ ਸਰਾ ਕੋਲ ਇਹਦੀ ਗੰਦੀ ਚੈਟ ਪਈ, ਗੰਦੀ ਚੈਟ ਮੁੰਡਿਆਂ ਨਾਲ ਅੱਧੀ ਦੀ। ਚਲੋ ਆਪਣਾ ਪੋਡਕਾਸਟ ਚੱਲਦਾ ਪਿਆ ਹੁਣ, ਆਪਾਂ ਪੂਰੀ ਤਰ੍ਹਾਂ ਦੱਸ ਵੀ ਨਹੀਂ ਸਕਦੇ, ਗੰਦੀ ਚੈਟ ਤੁਸੀਂ ਸਮਝ ਹੀ ਗਏ ਹੈਂ। ਤੇ ਉਹ ਫਰੈਸ਼ੀ ਭਾਜੀ ਲੀਕ ਹੁੰਦੀ, ਨੈਟ ਤੇ ਪਈ ਏ। ਤੇ ਇਹ ਲੀਕ ਪਤਾ ਕੌਣ ਕਰਦਾ ਚੈਟਾਂ? ਹਰਮਨ, ਇਹਦਾ ਬॉयਫ੍ਰੈਂਡ ਜਿਹਦੇ ਨਾਲ ਭੱਜੀ ਹੁਣ, ਕਿਉਂਕਿ ਉਹਨੂੰ ਗੁੱਸਾ ਸੀ ਕਿ ਇਹ ਮੇਰੇ ਨਾਲ ਵੀ ਗੱਲਾਂ ਕਰਦੀ ਏ ਤੇ ਬਾਕੀ ਮੁੰਡਿਆਂ ਨਾਲ ਵੀ ਕਰਦੀ, ਤੇ ਉਹਨੇ ਰਿੰਪਲ ਰਿੰਪਸ ਹੋਰਾਂ ਨੂੰ ਚੈਟਾਂ ਦੇ ਦਿੱਤੀਆਂ ਇਹਦੀਆਂ, ਆਪਣੇ ਨਾਲ ਵੀ ਸੀ ਜਿਹੜੀਆਂ ਚੈਟਾਂ।
ਹੂੰ,
ਹਰਮਨ ਨੇ ਇਹਦੀ ਚੈਟਾਂ ਲੀਕ ਕੀਤੀਆਂ ਤੇ ਹਰਮਨ ਨਾਲ ਹੀ ਹੁਣ ਭੱਜ ਗਈ
ਦੁਬਾਰਾ।
ਦੁਬਾਰਾ। ਜਾਣੀ ਕਿ ਭੱਜੀ ਪਹਿਲੀ ਵਾਰੀ ਏ, ਪਰ ਉਹਦੇ ਨਾਲ ਰਿਲੇਸ਼ਨ 'ਚ ਬੜੀ ਵਾਰੀ ਸੀ। ਭਾਵੇਂ ਜਿਹਦੇ ਨਾਲ ਵੀ ਰਹਿੰਦੀ ਸੀ ਨਾ, ਹਰਮਨ ਨਾਲ ਇਹਦੀ ਗੱਲਬਾਤ ਹੁੰਦੀ ਹੁੰਦੀ ਸੀ, ਉਹ ਪੱਕਾ ਹੀ ਸੀ ਦਾ ਬॉयਫ੍ਰੈਂਡ, ਪਰ ਹੈ ਅਜੇ ਵੀ ਛੋਟਾ, ਸਤਾਰਾਂ ਸਾਲਾਂ ਤੋਂ ਘੱਟ ਏ।
ਹੂੰ
ਤੇ ਫਿਰ ਹਾਂ, ਜਦੋਂ ਭੱਜੀ ਨਾ ਹੁਣ ਫਰੈਸ਼ ਭਾਜੀ ਗੱਲ ਸੁਣੋ ਤੁਸੀਂ, ਹੁਣ ਹਰਮਨ ਨਾਲ ਭੱਜ ਜਾਂਦੀ ਏ। ਜਿੱਦਾਂ ਹੀ ਇਹ ਤੇਰਾਂ ਅਕਤੂਬਰ ਨੂੰ ਅਠਾਰਾਂ ਸਾਲਾਂ ਦੀ ਹੁੰਦੀ, ਇਹ ਪਲਾਨ ਬਣਾਉਂਦੀ ਹਰਮਨ ਨਾਲ ਤੇ ਭੱਜ ਜਾਂਦੀ ਘਰੋਂ।
ਇਹਦੀ ਮੰਮੀ ਇਹਦੀ ਮੰਮੀ ਬੜੀ ਤੇਜ਼ ਯਾਰ। ਇਹਦੀ ਮੰਮੀ ਕਹਿੰਦੀ, ਰਿੰਪਲ ਰਿੰਪਸ ਹੋਰਾਂ ਨੇ ਨਾ ਇਹਦੀ ਰਿਕਾਰਡਿੰਗਾਂ ਪਾਈਆਂ ਵੀ ਇਹ ਵੇਖੋ ਕੀ ਕਰਦੀ ਫਿਰਦੀ ਕੁੜੀ ਹੈ ਨਾ, ਚਾਰ ਚਾਰ ਪੰਜ ਪੰਜ ਬਾਇਫ੍ਰੈਂਡ ਰੱਖੇ ਨੇ। ਤੇ ਰਿੰਪਲ ਰਿੰਪਸ ਨੂੰ ਫੋਨ ਲਾ ਕੇ ਇਹਦੀ ਮੰਮੀ ਕਹਿੰਦੀ ਕਿ ਮੇਰੀ ਕੁੜੀ ਜੋ ਮਰਜ਼ੀ ਕਰੇ, ਤੁਹਾਨੂੰ ਕੀ, ਤੁਸੀਂ ਕੀ ਉਹਦੀ ਇੰਟਰ ਜ਼ਿੰਦਗੀ 'ਚ ਇੰਟਰਫੇਅਰ ਕਰਦੇ? ਵੀ ਉਹਦੇ ਚਾਰ ਚਪੇੜਾਂ ਮਾਰ। ਅਗਲੇ ਸਗੋਂ ਦੱਸਦੇ ਪਏ ਨੇ ਵੀ ਆਂਟੀ ਜੀ ਦੀ ਚਾਰ ਮੁੰਡਿਆਂ ਨਾਲ ਗੱਲਬਾਤ ਏ, ਲੋਕਾਂ ਨੂੰ ਇਹ ਸ਼ਦਾਈ ਬਣਾਈ ਫਿਰਦੀ। ਜਦੋਂ ਵੀ ਕੋਈ ਧੀ ਵਿਗੜਦੀ ਨਾ ਜਾਂ ਕੋਈ ਪੁੱਤ ਵਿਗੜਦਾ, ਉਹਦੇ ਪਿੱਛੇ ਮਾਂ-ਬਾਪ ਦਾ ਬਹੁਤ ਵੱਡਾ ਹੱਥ ਹੁੰਦਾ। ਫਰੈਸ਼ੀ ਭਾਜੀ, ਮਾਂ-ਬਾਪ ਦੀ ਮਰਜ਼ੀ ਤੋਂ ਬਗੈਰ ਨਹੀਂ ਕੋਈ ਪੁੱਤਰ ਜਾਂ ਧੀ ਵਿਗੜ ਸਕਦੀ, ਠੀਕ ਹੈ? ਮਾਂ ਦੀ ਸ਼ਹਿ ਵੇ, ਮਾਂ ਦੀ ਸ਼ਹਿ ਵੇ ਸਾਰੀ। ਤੇ ਇਹਦੀ ਨਾਨੀ ਵੀ ਇੱਦਾਂ ਦੀ ਰਹੀ ਏ, ਜਿਹੜੀ ਮਹਿਕ ਦੀ ਨਾਨੀ ਨਹੀਂ, ਮਹਿਕ ਦੀ ਮੰਮੀ ਵੀ ਵਿਆਹ ਤੋਂ ਦੋ ਦਿਨ ਪਹਿਲਾਂ ਭੱਜ ਗਈ ਸੀ ਕਿਸੇ ਹੋਰ ਨਾਲ, ਪਰ ਵਿਆਹ ਇਹਦਾ ਇਹਦੇ ਡੈਡੀ ਨਾਲ ਹੀ ਹੋਇਆ। ਤੁਹਾਨੂੰ ਹੁਣ ਮੈਂ ਕਲਯੁਗੀ ਧੀ ਦੀਆਂ ਗੱਲਾਂ ਦੱਸਾਂ, ਵੇਖੋ ਸਹੀ ਕਿੱਥੇ ਤੱਕ ਜਾਂਦੀਆਂ। ਫਰੈਸ਼ੀ ਭਾਜੀ, ਇਹ ਭੱਜ ਗਈ ਹਰਮਨ ਨਾਲ ਜਦੋਂ ਅਠਾਰਾਂ ਸਾਲਾਂ ਦੀ ਹੋਈ। ਇਹਦਾ ਦਾਦਾ ਨਾ ਪਿੰਡ 'ਚ ਸਰਪੰਚ ਏ। ਉਹ ਵਿਚਾਰਾ ਬੰਦਾ ਯਾਰ ਚੜ੍ਹਤ ਵਾਲਾ, ਦੋ ਵਾਰੀ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਬਣਿਆ, ਸ਼੍ਰੀ ਸਾਹਿਬ ਪਾ ਕੇ ਰੱਖਦਾ, ਠੀਕ ਹੈ, ਚਿੱਟਾ ਦਾੜਾ ਹੀ ਟੋਰ ਏ ਯਾਰ, ਟੋਰ ਏ।
ਟੋਰ ਹੁੰਦੀ ਬੰਦੇ ਦੀ ਪਿੰਡ 'ਚ, ਸਰਦਾਰੀ ਹੁੰਦੀ ਆ।
ਇਹ ਕੱਢਦੀ ਗਾਲਾਂ ਸਰਲੀਨ, ਫਿਰ ਆਈਡਲ ਵੀ ਕਿਹਦੀ ਨਾ, ਫੈਨ ਕਿਹਦੀ ਏ, ਗਾਲਾਂ ਕੱਢਦੀ ਲੋਕਾਂ ਨੂੰ, ਠੀਕ, ਗੰਦੀਆਂ ਨੰਗੀਆਂ, ਚਾਰ ਚਾਰ ਪੰਜ ਪੰਜ ਬੁਆਏਫ੍ਰੈਂਡ ਰੱਖੇ ਨੇ। ਹੁਣ ਦਾਦੇ ਨੂੰ ਗੁੱਸਾ ਸੀ, ਠੀਕ ਹੈ, ਵੀ ਮੇਰੀ ਇੱਜ਼ਤ ਉਛਾਲ ਰਹੀ ਏ। ਦਾਦੇ ਨੇ ਕੀ ਕੀਤਾ, ਕਿਉਂਕਿ ਉਹਨੂੰ ਪਤਾ ਸੀ ਮੇਰਾ ਮੁੰਡਾ ਵਿਚਾਰਾ ਢਿੱਲਾ ਹੀ ਏ, ਜੁੱਤੀ ਕਾਇਮ ਨਹੀਂ ਹੈ, ਚਲਦੀ ਮਾਂ ਦੀ ਘਰ 'ਚ ਹਨਾ, ਮੁਸ਼ਕ ਦੀ, ਮੈਂ ਕਦੀ ਮੰਮੀ ਦੀ ਚਲਦੀ ਘਰ 'ਚ, ਇਹਦੇ ਡੈਡੀ ਵਿਚਾਰੇ ਦੀ ਚਲਦੀ ਹੀ ਨਹੀਂ। ਇਹਦੇ ਦਾਦੇ ਨੇ ਕੀ ਕੀਤਾ, ਇਹਦੇ ਇਹਦੇ ਪਿਓ ਕੋਲੋਂ ਜ਼ਮੀਨ ਵਾਪਸ ਲੈ ਲਈ, ਠੀਕ ਹੈ, ਵੀ ਤੁਸੀਂ ਕਾਬਲ ਨਹੀਂ ਹੈ, ਧੀ ਨੂੰ ਤੁਸੀਂ ਰੱਖ ਨਹੀਂ ਸਕਦੇ ਹਨਾ, ਮੈਂ ਤੁਹਾਨੂੰ ਜ਼ਮੀਨ ਵੀ ਦਿੰਦਾ ਵੀ ਤੁਸੀਂ ਵਾਹੋ ਰੱਖੋ ਤੇ ਧੀ ਨੂੰ ਕਿਸੇ ਸਹੀ ਖਾਨਦਾਨ 'ਚ ਵਿਆਹੋ। ਤੇ ਉਹਨੇ ਨਾ ਗੁੱਸੇ 'ਚ ਆ ਕੇ ਜ਼ਮੀਨ ਖੋਹ ਲਈ। ਫਿਰ ਜੀ ਭਾਜੀ ਜ਼ਮੀਨ ਜ ਹਾਂ ਦਾਦੇ ਨੇ ਜਦੋਂ ਜ਼ਮੀਨ ਖੋਹੀ ਤੇ ਇਹਦੀ ਮੰਮੀ ਨੇ ਕੀ ਕੀਤਾ, ਮੁਸ਼ਕ ਦੀ ਮੰਮੀ ਨੇ ਆਪਣਾ ਆਪਣਾ ਜੀਜਾ ਮੰਗਾ ਲਿਆ
ਬਣਦਾ ਸੀ। ਅੱਛਾ।
ਤੇ ਦਾਦੇ ਤੇ ਚੜ੍ਹਾਈ ਕੀਤੀ, ਮਤਲਬ ਕਿ ਉਹਨੂੰ ਮਾਰਨ ਕੁੱਟਣ ਨੂੰ, ਲੜਨ ਨੂੰ, ਵੀ ਤੂੰ ਸਾਡੇ ਨਾਲ ਜ਼ਮੀਨ ਕਰ।
ਅੱਛਾ।
ਹਾਂ, ਤੇ ਦਾਦੇ ਨੇ ਜਦੋਂ ਵੇਖਿਆ ਵੀ ਇਹ ਮੇਰੇ ਤੇ ਚੜ੍ਹ ਕੇ ਆਂਡੇ ਨੇ, ਤੇ ਦਾਦੇ ਨੇ ਕੱਢ ਛੱਡੇ ਫੈਰ। ਦਾਦੇ ਕੋਲ ਕਿਤੇ ਪਿਸਟਲ ਸੀ ਲਾਇਸੈਂਸੀ, ਠੀਕ ਹੈ, ਹਾਂ, ਤੇ ਉਹ ਲੱਗਾ ਮਹਿਕ ਦੇ ਡੈਡੀ ਦੇ, ਮਾਸੜ ਦੇ ਵੀ ਲੱਗਾ, ਠੀਕ ਹੈ, ਮਹਿਕ ਦੇ ਮਾਸੜ ਦੇ ਵੀ ਲੱਗਾ ਤੇ ਡੈਡੀ ਦੇ ਵੀ ਲੱਗਾ, ਤੇ ਡੈਡੀ ਵਿਚਾਰੇ ਦੀ ਥਾਂ ਤੇ ਮੌਤ ਹੋ ਗਈ।
ਹੂੰ।
ਵੀਹ ਤਰੀਕ ਮੌਤ ਹੋਈ ਏ, ਆਹ ਸੱਤ ਅੱਠ ਦਿਨ ਪਹਿਲਾਂ ਦੀ ਗੱਲ ਏ, ਵੀਹ ਤਰੀਕ ਮੌਤ ਹੋਈ ਏ, ਇੱਕੀ ਤਰੀਕ ਸੰਸਕਾਰ ਕੀਤਾ ਤੇ ਬਾਈ ਤਰੀਕ ਫੁੱਲ ਚੁਗੇ ਨੇ।
ਹੂੰ।
ਜਿਸ ਦਿਨ ਬਾਈ ਤਰੀਕ ਫੁੱਲ ਚੁਗੇ ਜਾ ਰਹੇ ਸੀ ਨਾ, ਮਹਿਕਪ੍ਰੀਤ ਜੀ ਉਸ ਦਿਨ ਵਲੋਗ ਪਾ ਰਹੇ ਸੀ YouTube ਤੇ, ਪਰੌਂਠੇ ਕਿੱਦਾਂ ਬਣਾ ਕੇ ਖਾਈ ਦੇ ਨੇ ਤੇ ਪਤਾ ਨਹੀਂ ਕਿਹੜੇ ਕਿਹੜੀਆਂ ਆਈਟਮਾਂ ਸਿਖਾ ਰਹੀ ਸੀ। ਨਾਲੇ ਸੰਸਕਾਰ, ਚਲੋ ਸੰਸਕਾਰ ਤਾਂ ਚਲੋ ਬਣਦਾ ਹੀ ਅਗਲੇ ਦਿਨ ਹੈ ਨਾ, ਪਰ ਭੋਗ ਨਾਲ ਹੀ ਪਾਤਾ। ਭੋਗ ਭੋਗ ਪਾਉਣ ਦਾ ਕੀ ਮਤਲਬ ਹੈ ਯਾਰ, ਨਾਲ ਹੀ ਚੌਵੀ ਤਰੀਕ, ਤੇਈ ਤਰੀਕ ਸੌਰੀ ਭੋਗ ਵੀ ਪੈਤਾ। ਤੇ ਇਹ ਕੁੜੀ ਆਪਣੇ ਡੈਡੀ ਦੇ ਨਾਲ ਸੰਸਕਾਰ ਤੇ ਨਹੀਂ ਆਈ, ਨਾ ਭੋਗ ਤੇ ਆਈ, ਇਹ ਰੀਲਾਂ ਪਾ ਰਹੀ ਉੱਥੇ ਉੱਥੇ ਇੰਸਟਾਗ੍ਰਾਮ ਤੇ।
This one's for twenty twenty Tarini.
Lockdown had me stuck in my room. So I posted on YouTube Shorts. O O T Ds, hauls, get ready with me, scary? Sometimes. Worth it every time. And I went straight to serving fam goals.
ਉੱਥੇ ਉੱਥੇ ਇੰਸਟਾਗ੍ਰਾਮ ਤੇ ਇਦਾਂ ਦੀਆਂ ਧੀਆਂ ਨੇ ਅੱਜ ਕੱਲ ਫਰੈਸ਼ੀ ਭਾਜੀ। ਤੇ ਵੇਖ ਲਓ, ਆਪਣਾ ਪਿਓ ਲੈ ਕੇ ਬਹਿ ਗਈ। ਪਿਓ ਦੇ ਇਹ ਇਹਦੇ ਦੁੱਖ ਹੀ ਲੜਾਈ ਹੋਈ ਨਾ, ਨਾ ਭੱਜਦੀ ਤੇ ਨਾ ਦਾਦਾ ਇਹ ਇਹਨਾਂ ਕੋਲ ਜ਼ਮੀਨ ਖੋਹੰਦਾ। ਹੁਣ ਇਹਦੇ ਇਹਦੀ ਜੜ ਕੌਣ ਹੈ? ਸੁਰਲੀਨ ਆਈਡਲ। ਤੇ ਉਹ ਜਿਹੜੀਆਂ ਨੇ ਕਥਾਵਾਚਕ, ਉਹ ਸਪੋਰਟ ਕਰਦੀ। ਉਹ ਮੈਨੂੰ ਉਹ ਕਥਾਵਾਚਕ ਤੇ ਮੈਨੂੰ ਮੈਂ ਤੇ ਆਪਣੀ ਵੀਡੀਓ ਜਿਹੜੀ ਮੈਂ ਬਣਾਈ ਉਹਦੇ ਚ ਤੇ ਮੈਂ ਕਿਹਾ ਨਾ ਪ੍ਰਭਲੀਨ ਨੇ ਹੁਣ ਸਪੋਰਟ ਕੀਤੀ, ਹੁਣ ਨਹੀਂ ਕੀਤੀ ਉਹਨੇ।
ਹੂੰ
ਉਹ ਪਹਿਲਾਂ ਵੀ ਕਰਦੀ ਸੀ ਸੁਰਲੀਨ ਨੂੰ ਸਪੋਰਟ, ਮੈਨੂੰ ਪਤਾ ਲੱਗਾ ਹੈ, ਮੈਂ ਵੇਖੀਆਂ ਪੁਰਾਣੀਆਂ ਵੀਡੀਓ।
ਹਾਂ ਹਾਂ ਪਹਿਲਾਂ ਵੀ ਕਰਦੇ, ਹਾਂ ਪਹਿਲਾਂ ਵੀ ਕਰਦੀ ਸੀ ਉਹ।
ਇਹ ਹਾਲ ਹੈ ਫਰੈਸ਼ੀ ਭਾਜੀ, ਇਹ ਦੇਣ ਇਹਨਾਂ ਦੀ। ਤੇ ਉਹ ਸ਼ਰੇਆਮ ਕਹਿੰਦੀ ਹੈ, ਮੈਂ ਕਿਹਾ ਵੀ ਮੈਂ ਮੇਰੀ ਆਈਡਲ ਸੁਰਲੀਨ ਹੈ।
ਨਹੀਂ ਫਿਰ ਉਹੀ ਗੱਲ ਆ, ਫਿਰ ਆਹੀ ਗੱਲ ਤਾਂ ਆਪਾਂ ਰੋਕਦੇ ਆ ਕਿ ਇਹਦਾ ਕੀ ਲੋਕਾਂ ਦਾ ਅਸਰ ਪੈਂਦਾ, ਤੇ ਇਹੀ ਅਸਰ ਤੁਹਾਡੇ ਸਾਹਮਣੇ ਹੀ ਆ ਬਾਈ।
ਹਾਂ
ਜਿੰਨੇ ਤੁਸੀਂ ਬੁਆਏਫ੍ਰੈਂਡ ਦੀ ਲਿਸਟ ਕਰਾਤੀ,
ਹੂੰ
ਉਹੋ ਜਿਹੇ ਮੁੰਡੇ ਪਾਗਲ। ਮੈਨੂੰ ਚੈਟ ਮੈਨੂੰ ਚੈਟ ਚੈਟ ਭੇਜੋ, ਠੀਕ ਹੈ, ਜਿਹੜੀ ਵੀ ਮੈਂ ਕਹਿੰਦੀ ਚੈਟ।
ਭੇਜਾਂਗਾ ਭੇਜਾਂਗਾ ਮੈਂ ਤੈਨੂੰ। ਇੱਕ ਫਰੈਸ਼ੀ ਭਾਜੀ ਨੇ ਵਲੋਗ ਬਣਾਇਆ ਪਰੌਂਠੇ ਪਰੌਂਠੇ ਵਾਲਾ, ਤੇ ਨਾ ਪਰੌਂਠੇ ਬਣਾ ਕੇ ਨਾ ਤੇ ਲੋਕਾਂ ਨੂੰ ਨਾ ਦੱਸਣ ਲੱਗੀ, ਹੁਣ ਉਹਦਾ ਰਿਵਿਊ ਦੇਣ ਲੱਗੀ ਵੀ ਕਿੱਦਾਂ ਦੇ ਬਣੇ ਨੇ।
ਅੱਛਾ
ਬੁਰਕੀ ਤੋੜ ਕੇ ਨਾ ਏਦਾਂ ਲਾ ਕੇ ਨਾ, ਅਜੇ ਤੱਕ ਫਰੈਸ਼ੀ ਭਾਜੀ ਬੁੱਲਾਂ ਤੇ ਹੀ ਏ, ਬੁੱਲਾਂ ਤੇ ਅੰਦਰ ਵੀ ਨਹੀਂ ਗਈ ਪਹਿਲਾਂ ਹੀ। ਉਹ ਚਿੱਥ ਕੋਈ ਵੀਹ ਤੀਹ ਸਕਿੰਟ ਲਾ, ਅੰਦਰ ਲੰਘਾ, ਉਹਦਾ ਸਵਾਦ ਲੈ, ਫੇਰ ਦੱਸ ਲੋਕਾਂ ਨੂੰ ਵੀ ਵਧੀਆ ਕਿ ਨਹੀਂ। ਅੰਦਰ ਨਹੀਂ ਗਈ, ਬੁੱਲਾਂ ਤੇ ਪਹਿਲਾਂ ਹੀ। ਗਾਈ ਸਟੇਟ ਫਿਰ YouTube family, YouTube family ਕਹਿੰਦੀ ਮੇਰੀ YouTube family.
ਅਸਲੀ ਫੈਮਿਲੀ ਦਾ ਪਤਾ ਨਹੀਂ, ਅਸਲੀ ਫੈਮਿਲੀ ਦਾ ਭੋਗ ਤੁਸੀਂ ਅਗਲੇ ਦਿਨ ਪਾ ਦਿੰਦੇ ਜੀ। ਅਸਲੀ ਫੈਮਿਲੀ ਨੂੰ ਕੋਈ ਚੱਕਰ ਨਹੀਂ, ਪਰ YouTube family ਚਾਹੀਦੀ ਪਰੌਂਠੇ, YouTube family ਨੂੰ ਪਰੌਂਠੇ ਖਵਾਓ ਤੁਸੀਂ।
ਵੇਖ ਲੈ ਫਰੈਸ਼ੀ ਭਾਜੀ ਇਹਨਾਂ ਦਾ ਹਾਲ। ਤੇ ਫਿਰ ਬੰਦਾ ਹੁਣ ਕੀ, ਹਾਂ ਕੀ ਕਰੇ?
ਕਲਯੁਗ ਆ ਗਿਆ ਭਾਜੀ, ਕਲਯੁਗ।
ਇਹਨਾਂ ਦੇ ਵੀ ਸਪੋਰਟਰ ਨੇ, ਇਹਨਾਂ ਦੇ ਸਪੋਰਟਰ ਨੇ।
ਹੂੰ ਉਹ ਪਤਾ ਮੈਨੂੰ ਮੈਨੂੰ ਥੋੜੇ ਦਿਨ ਪਹਿਲਾਂ ਮੈਸੇਜ ਆਇਆ ਸੀ ਇੱਕ ਬੰਦੇ ਦਾ, ਕਹਿੰਦਾ ਰਿੰਪਲ ਰਿੰਪਲ ਨੂੰ ਬਈ ਸਮਝਾਓ, ਇੱਕੋ ਕੁੜੀ ਦੇ ਕਹਿੰਦਾ ਵਲੌਗ ਬਣਾਈ ਜਾਂਦਾ, ਕਹਿੰਦਾ ਠੇਕਾ ਕੀਤਾ ਹੋਏ। ਉਹ ਤਾਂ ਚਲੋ ਉਹਦਾ ਉਹਨੇ ਜਿਹੜਾ ਕੰਟੈਂਟ ਹੀ ਇੱਦਾਂ ਦਾ ਬਣਾਉਂਦਾ ਕਿ ਜਿਹੜੀ ਜਿਹੜੀ ਡੇਲੀ ਚੀਜ਼ ਹੁੰਦੀ ਉਹਦੇ ਬਾਰੇ ਉਹ ਬੋਲਦਾ ਹੈ ਰਿੰਪਲ।